ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਆਪਾਂ ਲੈਫਟ ਸਾਈਡ ਦੀ ਬਟਨ ਪੱਟੀ ਬਣਾਵਾਂਗੇ। ਰਾਈਟ ਸਾਈਡ ਦੀ ਬਟਨ ਪੱਟੀ ਮੈਂ ਤੁਹਾਨੂੰ ਆਪਣੇ ਚੈਨਲ ਤੇ ਬਣਾਉਣੀ ਦੱਸ ਚੁੱਕੀ। ਤੁਸੀਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਰਾਈਟ ਸਾਈਡ ਦੀ ਬਟਨ ਪੱਟੀ ਜਿਹੜੀ ਦੇਖ ਸਕਦੇ ਹੋ, ਤੇ ਅੱਜ ਆਪਾਂ ਬਣਾਵਾਂਗੇ ਲੈਫਟ ਸਾਈਡ ਦੀ ਬਟਨ ਪੱਟੀ। ਜਦੋਂ ਆਪਾਂ ਰਾਈਟ ਸਾਈਡ ਦੀ ਬਟਨ ਪੱਟੀ ਬਣਾਉਣੇ ਆ ਤਾਂ ਆਪਾਂ ਇੱਧਰ ਇਹ ਹੁੰਦੀ ਆਪਣੀ ਬਟਨ ਪੱਟੀ, ਬਟਨ ਪੱਟੀ ਵੀ ਆਪਾਂ ਬਣਾ ਕੇ ਇਸ ਤਰ੍ਹਾਂ ਜਿੰਨੇ ਕੁੰਡੇ ਰੱਖੇ ਹੁੰਦੇ ਉਸ ਤੋਂ ਬਾਅਦ ਡਿਜ਼ਾਈਨ ਸੈੱਟ ਕਰਦੇ ਹਾਂ। ਤੇ ਜਿਹੜੀ ਹੁੰਦੀ ਲੈਫਟ ਸਾਈਡ ਦੀ ਬਟਨ ਪੱਟੀ, ਇਹ ਪਹਿਲਾਂ ਆਪਾਂ ਇੱਧਰੋਂ ਸ਼ੁਰੂ ਕਰਦੇ ਹਾਂ, ਡਿਜ਼ਾਈਨ ਬਣਾਉਂਦੇ ਜਾਂਦੇ ਹਾਂ, ਫਿਰ ਇੱਧਰ ਜਿੰਨੇ ਕੁੰਡੇ ਬਟਨ ਪੱਟੀ ਵਾਲੇ ਰੱਖੇ ਹੁੰਦੇ ਉਹਨਾਂ ਨੂੰ ਆਪਾਂ ਬਣਾਉਣੇ ਆ, ਠੀਕ ਹੈ। ਇਸ ਤਰ੍ਹਾਂ ਹੁਣ ਮੰਨ ਲਓ ਤੁਸੀਂ ਇੱਧਰ ਆਪਣਾ ਕੋਈ ਡਿਜ਼ਾਈਨ ਹੈ ਜਿਹੜਾ ਸੈੱਟ ਕਰ ਲਿਆ, ਡਿਜ਼ਾਈਨ ਬਣਾ ਕੇ ਅੱਗੇ ਆ ਗਏ ਆਪਣੇ ਬਟਨ ਪੱਟੀ ਵਾਲੇ ਕੁੰਡੇ ਜਿੰਨੇ ਤੁਸੀਂ ਰੱਖੇ ਹੋਣਗੇ, ਜਿਵੇਂ ਮੈਂ ਇੱਥੇ ਦਸ ਰੱਖੇ, ਤਾਂ ਸ਼ੁਰੂ ਕਰਦੇ ਹਾਂ ਆਪਾਂ ਲੈਫਟ ਸਾਈਡ ਦੀ ਬਟਨ ਪੱਟੀ ਬਣਾਉਣੀ। ਹੁਣ ਮੈਂ ਜਿਹੜਾ ਇਹ ਕੁੰਡਾ ਉਤਾਰ ਰਹੀ ਹਾਂ, ਕਿਉਂਕਿ ਇੱਧਰ ਮੇਰਾ ਕੋਈ ਡਿਜ਼ਾਈਨ ਨਹੀਂ ਸੈੱਟ ਕੀਤਾ, ਸਿਰਫ ਦਸ ਕੁੰਡੇ ਆ ਮੇਰੇ ਕੋਲ। ਤੁਸੀਂ ਇੱਧਰ ਡਿਜ਼ਾਈਨ ਬਣਾ ਕੇ ਕੁੰਡਾ ਉਤਾਰਨਾ ਨਹੀਂ, ਬੁਣਾਈ ਕਰਨਾ, ਠੀਕ ਹੈ। ਮੈਂ ਇਹ ਕਿਨਾਰੀ ਵਾਸਤੇ ਉਤਾਰ ਰਹੀ ਹਾਂ। ਹੁਣ ਆਪਣੇ ਜਿਹੜੇ ਬਟਨ ਪੱਟੀ ਵਾਲੇ ਅੱਠ ਕੁੰਡੇ ਇਸ ਤਰ੍ਹਾਂ ਬਣਾ ਲਾਂਗੇ ਆਪਾਂ ਸਿੱਧੇ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਨੌਵੇਂ ਕੁੰਡੇ ਤੇ ਆਪਾਂ ਬਣਾਵਾਂਗੇ ਇੱਕ ਕੁੰਡੇ ਦੇ ਪੰਜ ਕੁੰਡੇ। ਇੱਕ ਥ੍ਰੈਡ ਨੂੰ ਜਿਹੜਾ ਸਿਲਾਈ ਤੇ ਲਪੇਟ ਕੇ ਪਿੱਛੇ ਕੀਤਾ ਦੋ, ਫਿਰ ਬਣਾਇਆ ਕੁੰਡਾ ਤਿੰਨ, ਫਿਰ ਥ੍ਰੈਡ ਉਸੇ ਤਰ੍ਹਾਂ ਪਿੱਛੇ ਕੀਤਾ ਲਪੇਟ ਕੇ ਚਾਰ, ਤੇ ਕੁੰਡਾ ਬਣਾਇਆ ਪੰਜ। ਕਿਨਾਰੀ ਵਾਲਾ ਕੁੰਡਾ ਆਪਾਂ ਇਸ ਤਰ੍ਹਾਂ ਸਿੱਧਾ ਬਣਾਵਾਂਗੇ, ਤਾਂ ਇਸ ਤਰ੍ਹਾਂ ਕਿਨਾਰੀ ਬਣਦੀ ਜਾਂਦੀ ਹੈ। ਉਲਟੀ ਸਾਈਡ ਤੋਂ ਆਪਾਂ ਇਹਨੂੰ ਉਤਾਰਾਂਗੇ ਇਸ ਤਰ੍ਹਾਂ, ਥ੍ਰੈਡ ਕਰਾਂਗੇ ਪਿੱਛੇ। ਹੁਣ ਜਿਹੜਾ ਆਪਣਾ ਇਹ ਕੁੰਡਾ, ਇੱਕ ਕੁੰਡੇ ਦੇ ਪੰਜ ਕੁੰਡੇ ਬਣਾਏ ਆਪਾਂ, ਤਾਂ ਥ੍ਰੈਡ ਅੱਗੇ ਕਰਕੇ ਇਹਨੂੰ ਆਪਾਂ ਉਲਟਾ ਬਣਾਉਣਾ। ਫਿਰ ਜਿਹੜਾ ਦੂਸਰਾ ਕੁੰਡਾ ਇਹ ਵਲ ਵਾਲਾ, ਇਹਨੂੰ ਸਿੱਧਾ, ਫਿਰ ਇਹਨੂੰ ਉਲਟਾ, ਫਿਰ ਇਹ ਵਲ ਵਾਲਾ ਕੁੰਡਾ, ਇਹਨੂੰ ਫਿਰ ਸਿੱਧਾ, ਇਹ ਕੁੰਡਾ ਪੰਜਵਾਂ ਆਪਣਾ ਉਲਟਾ, ਪੰਜ ਕੁੰਡੇ ਹੋ ਗਏ, ਠੀਕ ਹੈ। ਇਸ ਤਰ੍ਹਾਂ ਕੰਨੀ ਵਾਲਾ ਕੁੰਡਾ ਉਤਾਰ ਕੇ ਉਲਟਾ ਸਿੱਧਾ ਉਲਟਾ ਸਿੱਧਾ ਉਲਟਾ, ਪੰਜ ਕੁੰਡੇ ਆਪਾਂ ਇਸ ਤਰ੍ਹਾਂ ਬਣਾ ਲਏ ਬਬਲ ਵਾਲੇ। ਦੂਸਰੀ ਸਿਲਾਈ ਆਪਣੇ ਡਿਜ਼ਾਈਨ ਦੀ ਉਲਟ ਪਾਸੇ ਤੋਂ, ਅੱਗੇ ਆਪਣੇ ਅੱਠ ਕੁੰਡੇ ਸਿੱਧੇ ਇਸ ਤਰ੍ਹਾਂ। ਤੀਸਰੀ ਸਿਲਾਈ, ਅੱਠ ਕੁੰਡੇ ਪਹਿਲਾਂ ਆਪਾਂ ਇਹ ਸਿੱਧੇ ਬਣਾ ਲਾਂਗੇ ਇਸ ਤਰ੍ਹਾਂ।
ਫਿਰ ਅੱਗੇ ਆ ਗਏ ਆਪਣੇ ਬਬਲ ਵਾਲੇ ਪੰਜ ਕੁੰਡੇ। ਜਿਸ ਤਰ੍ਹਾਂ ਦਾ ਵੀ ਕੁੰਡਾ ਆਪਾਂ ਨੂੰ ਦਿਖਾਈ ਦਿੰਦਾ ਹੋਊਗਾ ਉਸੇ ਤਰ੍ਹਾਂ ਦਾ ਬਣਾ ਲੈਣਾ। ਜਿਵੇਂ ਇਹ ਉਧਰ ਉਲਟਾ ਬਣਾਇਆ, ਇੱਧਰ ਸਿੱਧਾ ਦਿਖਾਈ ਦਿੰਦਾ, ਇਹ ਉਲਟਾ ਸਿੱਧਾ ਉਲਟਾ, ਇਸ ਤਰ੍ਹਾਂ, ਠੀਕ ਹੈ। ਇੱਕ ਕੁੰਡਾ ਸਿੱਧਾ, ਦੂਸਰਾ ਉਲਟਾ ਦਿਖਾਈ ਦਿੰਦਾ, ਉਲਟਾ, ਤੀਸਰਾ ਸਿੱਧਾ, ਚੌਥਾ ਉਲਟਾ, ਪੰਜਵਾਂ ਸਿੱਧਾ ਤੇ ਕੁੰਡਾ ਜਿਹੜਾ ਆਪਾਂ ਕਿਨਾਰੀ ਵਾਲੇ ਨੂੰ ਉਲਟਾ ਬਣਾ ਲਾਂਗੇ ਇਸ ਤਰ੍ਹਾਂ। ਸੌਰੀ, ਇਹ ਕੁੰਡਾ ਆਪਾਂ ਸਿੱਧਾ ਬਣਾਵਾਂਗੇ ਕਿਉਂਕਿ ਆਪਾਂ ਕਿਨਾਰੀ ਬਣਾ ਰਹੇ ਹਾਂ। ਉਲਟੇ ਪਾਸੇ ਤੋਂ ਫਿਰ ਆਪਾਂ ਇੱਕ ਕੁੰਡਾ ਇਹ ਉਤਾਰਾਂਗੇ। ਫਿਰ ਜਿਸ ਤਰ੍ਹਾਂ ਦਾ ਵੀ ਕੁੰਡਾ ਆਪਾਂ ਨੂੰ ਦਿਖਾਈ ਦਿੰਦਾ ਉਸੇ ਤਰ੍ਹਾਂ, ਜਿਵੇਂ ਇੱਕ ਉਲਟਾ, ਸਿੱਧਾ, ਉਲਟਾ, ਸਿੱਧਾ, ਉਲਟਾ ਤੇ ਅਗਲੇ ਅੱਠ ਕੁੰਡੇ ਸਿੱਧੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਇਸ ਤਰ੍ਹਾਂ। ਫਿਰ ਸਿੱਧੇ ਪਾਸੇ ਤੋਂ ਅੱਠ ਕੁੰਡੇ ਆਪਣੇ ਸਿੱਧੇ। ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਅੱਗੇ ਫੇਰ ਪੰਜ ਕੁੰਡੇ ਉਸੇ ਤਰ੍ਹਾਂ ਜਿਸ ਤਰ੍ਹਾਂ ਦਾ ਕੁੰਡਾ ਦਿਖਾਈ ਦਿੰਦਾ ਹੋਊਗਾ, ਇੱਕ ਸਿੱਧਾ, ਉਲਟਾ, ਸਿੱਧਾ, ਉਲਟਾ, ਸਿੱਧਾ, ਕਿਨਾਰੀ ਵਾਲਾ ਸਿੱਧਾ, ਇਸ ਤਰ੍ਹਾਂ। ਫਿਰ ਉਲਟੀ ਸਾਈਡ ਤੇ ਆ ਗਏ ਆਪਾਂ। ਉਲਟੀ ਸਾਈਡ ਤੇ ਫੇਰ ਕਿਨਾਰੀ ਵਾਲਾ ਕੁੰਡਾ ਉਤਾਰ ਕੇ ਅੱਗੇ ਜਿਸ ਤਰ੍ਹਾਂ ਦੇ ਕੁੰਡੇ ਦਿਖਾਈ ਦਿੰਦੇ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਪੰਜ ਕੁੰਡੇ ਹੋ ਗਏ। ਅੱਗੇ ਅੱਠ ਕੁੰਡੇ ਆਪਾਂ ਸਿੱਧੇ ਬਣਾਵਾਂਗੇ ਬਟਨ ਪੱਟੀ ਵਾਲੇ। ਫਿਰ ਸਿੱਧੇ ਪਾਸੇ ਤੋਂ ਅੱਠ ਕੁੰਡੇ ਪਹਿਲਾਂ ਆਪਾਂ ਸਿੱਧੇ ਬਣਾ ਲੈਣੇ ਆ ਇਹ। ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਅੱਗੇ ਪੰਜ ਕੁੰਡੇ ਉਸੇ ਤਰ੍ਹਾਂ ਜਿਸ ਤਰ੍ਹਾਂ ਆਪਾਂ ਨੂੰ ਦਿਖਾਈ ਦੇਣਗੇ, ਸਿੱਧਾ, ਉਲਟਾ, ਸਿੱਧਾ, ਉਲਟਾ, ਸਿੱਧਾ, ਠੀਕ ਹੈ। ਕਿਨਾਰੀ ਵਾਲਾ ਕੁੰਡਾ ਸਿੱਧਾ। ਛੇ ਸਲਾਈਆਂ ਹੋ ਗਈਆਂ ਆਪਣੀਆਂ ਡਿਜ਼ਾਈਨ ਦੀਆਂ। ਸੱਤਵੀਂ ਸਿਲਾਈ ਤੇ ਆਪਾਂ ਇਸ ਤਰ੍ਹਾਂ ਕਰਨਾ, ਇਹ ਕੁੰਡਾ ਉਤਾਰ ਲੈਣਾ ਕਿਨਾਰੀ ਵਾਲਾ। ਜਿਹੜੇ ਹੁਣ ਪੰਜ ਕੁੰਡੇ ਆਪਣੇ ਇਹ ਬਬਲ ਵਾਲੇ ਆ, ਸੱਤਵੀਂ ਸਿਲਾਈ ਆਪਣੀ ਉਲਟ ਪਾਸੇ ਤੋਂ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਪੰਜਾਂ ਕੁੰਡਿਆਂ ਨੂੰ ਇਸ ਤਰ੍ਹਾਂ ਇੱਕ ਸਿਲਾਈ ਤੇ ਕਰ ਲੈਣਾ, ਠੀਕ ਹੈ। ਇਸ ਤਰ੍ਹਾਂ ਪੰਜ ਕੁੰਡਿਆਂ ਦਾ ਇੱਕ ਬਣਾਉਣਾ ਉਲਟਾ ਕੁੰਡਾ, ਪਰ ਆਪਾਂ ਇਸ ਤਰ੍ਹਾਂ ਨਹੀਂ ਬਣਾਉਣਾ ਜਿਵੇਂ ਆਪਾਂ ਉਲਟਾ ਕੁੰਡਾ ਬਣਾਉਣੇ। ਜਦੋਂ ਆਪਾਂ ਉਲਟਾ ਕੁੰਡਾ ਬਣਾਉਣੇ ਤਾਂ ਆਪਾਂ ਇਸ ਤਰ੍ਹਾਂ ਬਣਾਉਣੇ ਆ। ਤਾਂ ਜਿਹੜੇ ਇਹ ਪੰਜ ਕੁੰਡੇ ਆਪਾਂ ਇਸ ਤਰ੍ਹਾਂ ਬਣਾਉਣੇ ਆ, ਥ੍ਰੈਡ ਨੂੰ ਪਿੱਛੇ ਵੱਲ ਨੂੰ ਸਿਲਾਈ ਤੇ ਲੈ ਕੇ ਜਾਣਾ ਇਸ ਤਰ੍ਹਾਂ, ਤਾਂ ਇਸ ਤਰ੍ਹਾਂ ਉਲਟਾ ਕੁੰਡਾ ਆਪਾਂ ਬਣਾ ਦੇਣਾ। ਪੰਜ ਕੁੰਡਿਆਂ ਦਾ ਇੱਕ ਕੁੰਡਾ ਬਣ ਗਿਆ। ਹੁਣ ਥ੍ਰੈਡ ਕਰਾਂਗੇ ਪਿੱਛੇ, ਅੱਗੇ ਕੁੰਡੇ ਆਪਣੇ ਸਿੱਧੇ ਅੱਠ ਸਿੱਧੇ ਬਣਾ ਲਾਂਗੇ। ਸੱਤ ਸਲਾਈਆਂ ਕੰਪਲੀਟ ਹੋ ਗਈਆਂ। ਸੱਤਾਂ ਸਲਾਈਆਂ 'ਚ ਆਪਣਾ ਜਿਹੜਾ ਬਬਲ ਇਸ ਤਰ੍ਹਾਂ ਬਣ ਜਾਂਦਾ। ਹੁਣ ਅੱਠਵੀਂ ਸਿਲਾਈ ਸਿੰਪਲ ਬਣਾਉਣੀ ਸਿੱਧੇ ਪਾਸੇ ਤੋਂ, ਇਸ ਤਰ੍ਹਾਂ ਸਾਰੇ ਕੁੰਡੇ ਆਪਾਂ ਸਿੱਧੇ ਬਣਾ ਲੈਣੇ ਆ। ਤੁਹਾਡਾ ਜਿਸ ਤਰ੍ਹਾਂ ਦਾ ਵੀ ਡਿਜ਼ਾਈਨ ਬਟਨ ਪੱਟੀ ਦਾ ਰੱਖਿਆ ਹੋਊਗਾ, ਉਸੇ ਤਰ੍ਹਾਂ ਤੁਸੀਂ ਕੁੰਡੇ ਬਣਾ ਲੈਣੇ। ਮਤਲਬ ਦੋ ਸਲਾਈਆਂ ਆਪਾਂ ਸਿੰਪਲ ਬਣਾਉਣੀਆਂ, ਬਬਲ ਬਣਾਉਣ ਤੋਂ ਬਾਅਦ ਨੌ ਸਲਾਈਆਂ 'ਚ ਆਪਣਾ ਇਹ ਕੰਪਲੀਟ ਹੋ ਜਾਂਦਾ ਡਿਜ਼ਾਈਨ। ਅੱਠਵੀਂ ਸਿਲਾਈ ਕੰਪਲੀਟ ਹੋ ਗਈ। ਨੌਵੀਂ ਸਿਲਾਈ ਆਪਣੀ ਉਲਟ ਪਾਸੇ ਤੋਂ ਸਾਰੇ ਕੁੰਡੇ ਮੈਂ ਦੋਨਾਂ ਸਾਈਡਾਂ ਤੋਂ ਸਿੱਧੇ ਬਣਾ ਰਹੀ ਹਾਂ, ਕਿਨਾਰੀ ਵਾਲਾ ਕੁੰਡਾ ਜਿਹੜਾ ਉਹ ਉਤਾਰ ਰਹੀ ਹਾਂ ਉਲਟੇ ਪਾਸੇ ਤੋਂ, ਤਾਂ ਇਸ ਤਰ੍ਹਾਂ ਸਿੱਧੇ ਬਣਾ ਲੈਣੇ। ਲਓ ਜੀ, ਨੌ ਸਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਹੁਣ ਜਦੋਂ ਦੁਬਾਰਾ ਫੇਰ ਤੁਸੀਂ ਬਬਲ ਬਣਾਉਣਾ ਤਾਂ ਉਸੇ ਤਰ੍ਹਾਂ ਅੱਠ ਕੁੰਡੇ ਸਿੱਧੇ ਬਣਾ ਕੇ ਫਿਰ ਜਿਹੜਾ ਆਪਣਾ ਇਹ ਨੌਵਾਂ ਕੁੰਡਾ ਹੈ, ਕਿਨਾਰੀ ਵਾਲੇ ਕੁੰਡੇ ਦੇ ਨਾਲ ਦਾ ਕੁੰਡਾ, ਇਹਦੇ ਤੇ ਆਪਾਂ ਪੰਜ ਕੁੰਡੇ ਬਣਾਉਣੇ, ਇੱਕ ਕੁੰਡੇ ਦੇ ਪੰਜ ਕੁੰਡੇ। ਫਿਰ ਅੱਗੇ ਉਸੇ ਤਰ੍ਹਾਂ ਰਿਪੀਟ ਕਰਦੇ ਜਾਣਾ ਜਿਵੇਂ ਮੈਂ ਤੁਹਾਨੂੰ ਦੱਸਿਆ, ਠੀਕ ਹੈ। ਤਾਂ ਇਸ ਤਰ੍ਹਾਂ ਆਪਣਾ ਸੱਤ ਸਲਾਈਆਂ 'ਚ ਬਬਲ ਬਣ ਜਾਂਦਾ ਹੈ। ਦੋ ਸਲਾਈਆਂ ਬਾਅਦ ਵਿੱਚ ਆਪਣੀਆਂ ਸਿੰਪਲ ਹੋ ਜਾਂਦੀਆਂ। ਤਾਂ ਨੌ ਸਲਾਈਆਂ ਕੰਪਲੀਟ ਕਰਨ ਤੋਂ ਬਾਅਦ ਫਿਰ ਆਪਾਂ ਬਬਲ ਬਣਾਉਣਾ ਜਿਹੜਾ ਸ਼ੁਰੂ ਕਰ ਲੈਣਾ, ਠੀਕ ਹੈ।
ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।